ਪੜ੍ਹਾਈ ਹੁੰਦੀ ਸੀ, ਪਰ ਹੁਣ ਕਿਤੇ ਨਾ ਕਿਤੇ ਮੁੰਡੇ ਕੁੜੀਆਂ ਦੀਆਂ ਕਿੱਕਲੀਆਂ ਪੈਣ ਲੱਗ ਪਈਆਂ। ਤੁਸੀਂ ਇਹ ਕਲਚਰ ਨੂੰ ਕਿਵੇਂ ਦੇਖਦੇ?
ਚੇਂਜਸ ਆਉਂਦੇ ਆ ਹਨਾ, ਪ੍ਰਕਿਰਤੀ 'ਚ ਚੇਂਜਸ ਆਉਂਦੇ ਰਹਿੰਦੇ ਆ। ਮੈਂ ਵੀ ਪੰਜ ਫੁੱਟ ਦੂਰ ਹੀ ਭੱਜ ਜਾਂਦੀ ਸੀ ਜਦੋਂ ਮੇਰੇ ਵਾਲਾ ਜਾ ਕੇ ਲੜਦਾ ਸੀ ਨਾ, ਤੇ ਮੈਂ ਉਹਨੂੰ ਬੜਾ ਰੋਕਦੀ, ਮਾਰ ਧਾਰ ਕਰ ਜਾਂ ਨਾ ਲੜਿਆ ਕਰ, ਉਹ ਮੰਨਦਾ ਕਿੱਥੇ ਆ।
ਅੱਛਾ, ਲੱਗਦਾ ਹੈਗਾ ਵੀ ਕੁੜੀਆਂ ਨੂੰ ਉਹ ਦਬੰਗ ਅੰਦਾਜ਼, ਕਿਉਂਕਿ ਪਹਿਲਾਂ ਜਿਹੜਾ ਸੁਣਦੇ ਸੀ ਨਾ ਵੀ ਕਾਲਜ ਦੇ ਵਿੱਚ ਕੁੜੀਆਂ ਜਾਂਦੀਆਂ ਸੀ ਤਾਂ ਬਾਪੂ ਕਹਿ ਕੇ ਕਰਦਾ ਸੀ ਵੀ ਸਿਰ ਤੋਂ ਚੁੰਨੀ ਆਉਂਦੀ ਤੱਕ ਨਹੀਂ ਲੈਣੀ ਚਾਹੀਦੀ, ਤਾਂ ਹੁਣ ਕੁੜੀਆਂ ਜੀਨਾਂ ਤੱਕ ਆ ਗਈਆਂ।
ਹਾਂ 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 ਹਾਂ।
ਇਹ ਕਲਚਰ ਸਾਰੇ ਨੂੰ ਕਿਵੇਂ ਵੇਖਦੇ ਹੋ, ਜਿੱਥੇ ਸਾਰਾ ਕੁਝ, ਜਿੱਥੇ ਕਾਲਜ ਦੇ ਵਿੱਚ ਪਹਿਲਾਂ ਪੜ੍ਹਾਈ ਹੁੰਦੀ ਸੀ ਪਰ ਹੁਣ ਕਿਤੇ ਨਾ ਕਿਤੇ ਮੁੰਡੇ ਕੁੜੀਆਂ ਦੀਆਂ ਕਿੱਕਲੀਆਂ ਪੈਣ ਲੱਗ ਪਈਆਂ, ਤੁਸੀਂ ਇਹ ਕਲਚਰ ਨੂੰ ਕਿਵੇਂ ਜਗਾਉਂਦੇ?
ਅ ਮੈਨੂੰ ਇਵੇਂ ਲੱਗਦਾ ਹੈ ਕਿ ਦੇਖੋ, ਚੇਂਜਸ ਆਉਂਦੇ ਆ ਹਨਾ, ਪ੍ਰਕਿਰਤੀ 'ਚ ਚੇਂਜਸ ਆਉਂਦੇ ਰਹਿੰਦੇ ਆ ਹਨਾ। ਪ੍ਰਕਿਰਤੀ ਪਹਿਲਾਂ ਕਿਵੇਂ ਹੋਰ ਦੀ ਸੀਗੀ ਹਨਾ, ਹੁਣ ਕਿਵੇਂ ਹੋਰ ਦੀ ਆ। ਇਵੇਂ ਇਨਸਾਨ ਦੇ ਅੰਦਰ ਵੀ ਚੇਂਜਸ ਆਉਂਦੇ ਆ ਤੇ ਹੌਲੀ ਹੌਲੀ ਕਰਕੇ, ਦਿਨ ਦਿਨ ਕਰਕੇ ਹਰੇਕ ਇਨਸਾਨ ਇਵੋਲਵ ਹੋ ਰਿਹਾ ਹੈ ਹਨਾ, ਹਰ ਇੱਕ ਇਨਸਾਨ ਬਦਲ ਰਿਹਾ ਹੈ। ਇਨਸਾਨ ਬਦਲਦਾ ਹੈ ਤੇ ਸਾਰਾ ਸਾਰੇ ਆਪਾਂ ਬਦਲਦੇ ਹਾਂ। ਸੋ ਬਦਲਾਵ ਦਾ ਹੀ ਸਾਰੇ ਹਿੱਸਾ ਨੇ।
ਅੱਛਾ, ਤੁਸੀਂ ਦੱਸੋ ਜੀ, ਫਿਲਮ ਦੇ ਨਾਲ ਕਿਵੇਂ ਜੁੜਦੇ ਹੋ? ਪਹਿਲਾਂ ਕਿਹੜੀਆਂ-ਕਿਹੜੀਆਂ ਫਿਲਮਾਂ 'ਚ ਤੁਸੀਂ ਕੰਮ ਕਰਿਆ ਜਾਂ ਡੈਬਿਊ ਆ, ਥੋੜ੍ਹਾ ਜਿਹਾ ਦੱਸੋ ਇਹਦੇ ਬਾਰੇ।
ਅ, ਵੱਡੇ ਕਰੈਕਟਰ ਦੀ ਜੇ ਮੈਂ ਗੱਲ ਕਰਾਂ, ਉਹਦੇ 'ਚ ਤਾਂ ਮੇਰਾ ਯੈਸ ਆਫ ਕੋਰਸ ਡੈਬਿਊ ਰੋਡੇ ਕਾਲਜ ਦੇ ਵਿੱਚ ਹੀ ਹੈ, ਬਟ ਇਸ ਤੋਂ ਪਹਿਲੇ ਮੈਂ ਕਾਫੀ ਕੰਮ ਕਰ ਚੁੱਕੀ ਹਾਂ। ਮੇਰੇ ਕੋਲ ਅੱਠ ਸਾਲ ਦਾ ਐਕਸਪੀਰੀਅੰਸ ਆ। ਮੈਂ ਵੀ ਥੀਏਟਰ ਬੈਕਗ੍ਰਾਉਂਡ ਤੋਂ ਆ ਐਂਡ ਇਸ ਫਿਲਮ ਦਾ ਜੇ ਮੈਂ ਐਕਸਪੀਰੀਅੰਸ ਦੀ ਗੱਲ ਕਰਾਂ ਤਾਂ ਆਬਵੀਅਸਲੀ ਬਹੁਤ ਵਧੀਆ। ਪਹਿਲੀ ਗੱਲ ਤਾਂ ਕਰੈਕਟਰ ਜਿਹੜਾ ਇੱਕ ਸਟੂਡੈਂਟ ਦਾ ਹਨਾ, ਤਾਂ ਫੀਲ ਹੀ ਨਹੀਂ ਹੋਇਆ ਕਿ ਮੈਂ ਇੱਕ ਐਕਟਰ ਆ ਤੇ ਕੰਮ ਕਰ ਰਹੀ ਹਾਂ। ਮੈਨੂੰ ਇਹ ਲੱਗ ਰਿਹਾ ਸੀ ਕਿ ਮੈਂ ਰੋਡੇ ਕਾਲਜ ਐਜ਼ ਅ ਸਟੂਡੈਂਟ ਪੜ੍ਹਨ ਵਾਸਤੇ ਆਉਂਦੀ ਹਾਂ ਰੋਜ਼। ਮਤਲਬ ਇੱਕ ਮਹੀਨਾ ਮੈਂ ਲਗਾਤਾਰ ਪੜ੍ਹੀ ਆ, ਇੰਜੋਏ ਕੀਤਾ ਸਾਰਿਆਂ ਨਾਲ, ਸੋ ਯਾ।
ਅੱਛਾ, ਫਿਲਮ ਦੇ ਨਾਲ ਖਾਸ ਕਿਉਂਕਿ ਫਿਲਮ ਦੇ ਵਿੱਚ ਮਾਰ ਧਾੜ ਬਹੁਤ ਆ, ਤੇ ਜਿੱਥੇ ਮਾਰ ਧਾੜ ਹੋਵੇ ਕੁੜੀਆਂ ਤਾਂ ਉੱਥੋਂ ਵੈਸੇ ਹੀ ਪੰਜ ਫੁੱਟ ਦੂਰ ਭੱਜਦੀਆਂ, ਫਿਰ ਕਿਵੇਂ ਜੇ ਲੱਗਿਆ ਸਾਰੇ ਨਾਲ?
ਉਹੀ ਪੰਜ ਫੁੱਟ ਦੂਰ ਹੀ ਭ- ਜਿਵੇਂ ਤੁਸੀਂ ਕਿਹਾ ਕਿ ਪੰਜ ਫੁੱਟ ਦੂਰ ਭੱਜ ਜਾਂਦੇ, ਤੇ ਮੈਂ ਵੀ ਪੰਜ ਫੁੱਟ ਦੂਰ ਹੀ ਭੱਜ ਜਾਂਦੀ ਸੀ ਜਦੋਂ ਮੇਰੇ ਵਾਲਾ ਜਾ ਕੇ ਲੜਦਾ ਸੀ ਨਾ, ਤੇ ਮੈਂ ਉਹਨੂੰ ਬੜਾ ਰੋਕਦੀ ਰੋਕਦੀ ਆ ਉਹਦੇ ਵਿੱਚ ਹਨਾ ਮੂਵੀ 'ਚ ਕਿ ਤੂੰ ਨਾ ਮਾਰ- ਮਾਰ ਧਾੜ ਕਰ ਜਾਂ ਨਾ ਲੜਿਆ ਕਰ।
ਅੱਛਾ
ਉਹ ਮੰਨਦਾ ਕਿੱਥੇ ਆ, ਪੰਜਾਬ ਦੇ ਮੁੰਡੇ ਮੰਨਦੇ ਕਿੱਥੇ ਹੁੰਦੇ ਆ ਹਨਾ, ਕੁੱਟ ਮਾਰ ਖਾ ਕੇ ਜਾਂ ਕੁੱਟ ਕੇ ਆ ਜਾਂਦੇ ਆ।
ਅੱਛਾ ਅੱਛਾ, ਸਹੀ ਗੱਲ ਆ। ਫਿਲਮ ਦੇ ਵਿੱਚ ਥੋੜ੍ਹਾ ਜਿਹਾ ਹੋਰ ਦੱਸੋ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਫਿਲਮਾਂ ਬਣਦੀਆਂ ਨੇ ਉਹ ਹੋਰ ਹਿਸਾਬ ਨਾਲ ਬਣਦੀਆਂ। ਰੋਡੇ ਕਾਲਜ ਇੱਕ ਨਾਮ ਦੇ ਉੱਤੇ ਫਿਲਮ ਬਣ ਜਾਣੀ, ਉਹਦੇ ਵਿੱਚ ਥੀਏਟਰ ਆਰਟਿਸਟਾਂ ਦਾ ਲੈਣਾ, ਕਿੰਨਾ ਕੁ ਵਧੀਆ ਲੱਗਦਾ ਸਾਰਾ ਕੁਝ?
ਦੇਖੋ, ਜਿਹੜੇ ਥੀਏਟਰ ਆਰਟਿਸਟ ਹੁੰਦੇ ਆ ਉਹ ਹਮੇਸ਼ਾ ਹੀ ਉਡੀਕ ਕਰਦੇ ਰਹਿੰਦੇ ਆ ਕਿ ਸਾਡੀ ਵਾਰੀ ਆਊਗੀ, ਸਾਡੀ ਵਾਰੀ ਆਊਗੀ ਹਨਾ। ਸੋ ਇਹ ਉਹ ਫਿਲਮ ਆ ਜਿਹਦੇ 'ਚ ਥੀਏਟਰ ਆਰਟਿਸਟਾਂ ਦੀ ਵਾਰੀ ਆਈ ਆ ਤੇ ਸਾਰੇ ਜਣੇ ਜ਼ਰੂਰ ਦੇਖਣ ਤਾਂ ਕਿ ਸਾਨੂੰ ਸਾਰੇ ਥੀਏਟਰ ਆਰਟਿਸਟ ਨੂੰ ਮੌਕਾ ਮਿਲਿਆ ਹੈ ਤੇ ਉਹ ਮੌਕੇ ਨੂੰ ਸੰਭਾਲਣ ਦਾ ਇੱਕ ਇਹੀ ਮੌਕਾ ਹੈ।
ਆ ਵੇਖ ਲੰਮੀ ਤਕਦੀਰ ਅਸੀਂ ਬਣ ਜਾਣਾ ਹੀਰੇ, ਸਾਡੀ ਵਾਰੀ ਆਉਣ ਦੇ। ਲੱਗਦਾ ਹੁਣ ਵਾਰੀ ਆ ਗਈ ਹੈ, ਹੁਣ ਬੱਲੇ ਬੱਲੇ ਕਰਾ ਦੇਣੀ ਹੈ ਰਾਜਵੀਰ।
ਆ ਗਈ, ਆ ਗਈ ਵਾਰੀ, ਆ ਗਈ ਆ ਵਾਰੀ ਹੁਣ। ਤੇ ਮੈਨੂੰ ਪੂਰੀ ਉਮੀਦ ਆ ਵੀ ਲੋਕਾਂ ਨੇ ਅਸਲ ਦੇ ਵਿੱਚ ਜੇ ਜਿੱਥੇ ਕਿਤੇ ਲੱਗੂਗਾ ਨਾ ਵੀ ਨਹੀਂ, ਬਹੁਤ ਕੋਸ਼ਿਸ਼ਾਂ ਹੋਣਗੀਆਂ ਵੀ ਇਸ ਚੀਜ਼ ਦੀਆਂ, ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਪਰ ਲੋਕਾਂ ਨੇ ਉਹਨਾਂ ਕੋਸ਼ਿਸ਼ਾਂ ਨੂੰ, ਉਹਨਾਂ ਅ, ਮਤਲਬ ਮੈਂ ਕਹੂੰਗੀ ਕਿ ਗਲਤ ਕੋਸ਼ਿਸ਼ਾਂ ਨੂੰ ਨਾਕਾਮਯਾਬ ਕਰਨਾ ਤੇ ਸਾਡਾ ਸਾਥ ਦੇਣਾ ਤੇ ਸਾਡੀ ਵਾਰੀ ਲੋਕਾਂ ਨੇ ਲੈ ਕੇ ਆਉਣੀ ਹੈ, ਕਿਉਂਕਿ ਫਿਲਮ ਬਣਾਈ ਉਸ ਤਰੀਕੇ ਨਾਲ ਗਈ ਆ ਕਿ ਕੋਈ ਉਹਨੂੰ ਇਹ ਨਹੀਂ ਕਹੇਗਾ ਕਿ ਇੱਥੇ ਇਹ ਚੀਜ਼ ਹੋਣੀ ਨਹੀਂ ਸੀ ਚਾਹੀਦੀ।
ਠੀਕ ਹੈ। ਅੱਛਾ, ਫਿਲਮ ਦੇ ਵਿੱਚ ਜਿਹੜਾ ਤੁਹਾਡੇ ਕਿਰਦਾਰ ਦੀ ਗੱਲ ਕਰੀਏ, ਇਹੋ ਜਿਹਾ ਕਿਰਦਾਰ ਹੀ ਸੋਚਿਆ ਸੀ? ਕਿੱਦਾਂ ਦਾ ਕਿਰਦਾਰ ਤੁਹਾਨੂੰ ਮਿਲਿਆ, ਥੋੜ੍ਹਾ ਜਿਹਾ ਦੱਸ।
ਹਾਂ, ਮੈਂ ਜਿਵੇਂ ਦੱਸਿਆ ਕਿ ਮੇਰਾ ਪਹਿਲਾ ਐਕਸਪੀਰੀਅੰਸ ਆ, ਉਹ ਸਾਰੇ ਕੰਮ ਤੋਂ ਹਟ ਕੇ, ਮਤਲਬ ਮੇਰਾ ਪਿਛਲਾ ਸਾਰਾ ਕੰਮ ਜਿਹੜਾ ਰਾਜਵੀਰ ਨਾਲ ਰਿਲੇਟ ਕਰਦਾ ਸੀ ਕਿਤੇ ਨਾ ਕਿਤੇ, ਕੈਰੈਕਟਰ ਜੋ ਮੈਨੂੰ ਮਿਲਦੇ ਸੀ, ਬਟ ਇਸ ਫਿਲਮ ਦਾ ਜਿਹੜਾ ਮੇਰਾ ਕੈਰੈਕਟਰ ਆ ਪਿੰਕੀ ਦਾ, ਬਹੁਤ ਚੁਲਬੁਲੀ ਜੀ ਆ, ਇੰਟਰੋਵਰਟ ਹੈ ਐਂਡ ਫੈਸ਼ਨ ਡਿਜ਼ਾਈਨਰ ਆ, ਉਹ ਬੜੀ ਫੈਸ਼ਨ ਦੀ ਬੜੀ ਉਹ ਹੈ।